ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਨਿਵਾਜ਼, ਗੁਰਨਿਵਾਜ਼ ਕੀ ਕਰਨ ਡਿਆ? ਪੂਰਾ ਖੁਸ਼ ਆ ਗੱਡੀ ਦੇ ਵਿੱਚ, ਪੂਰਾ ਖੁਸ਼ ਆ ਗੱਡੀ ਦੇ ਵਿੱਚ। ਕਹਿੰਦਾ ਮੈਂ ਨਾਲ ਜਾਣਾ ਪਾਪਾ ਤੁਹਾਡੇ ਡਿਊਟੀ। ਨਾ ਜੇ ਇੱਧਰ ਗੱਲ ਕਰ, ਇਹ ਕੀ ਕੱਢੀ ਫਿਰਦਾ? ਇੱਧਰ ਗੱਲ ਕਰ। ਲੈ ਲੈ, ਇਹ ਕੀ ਕਰਨ ਡਿਆ ਏ? ਚੱਲ ਜਾਣ ਦੇ ਹੁਣ ਪਾਪਾ ਨੂੰ। ਪਤਾ ਨਹੀਂ ਕੀ ਕੱਢੀ ਕੁੱਢੀ ਜਾਂਦਾ। ਕੀ ਕੱਢਣ ਡਿਆ ਏ? ਵੇਖੋ ਸਟੀਅਰਿੰਗ ਤੇ ਵੇਖੋ ਕਿਵੇਂ ਖਲੋਤਾ ਨਾਲ ਚਿਪਕ ਕੇ। ਓਏ, ਹਾਰਨ ਮਾਰਤਾ ਜਵਾਨ ਨੇ। ਚਲੋ। ਲਓ ਜੀ, ਆਪਾਂ ਜਾ ਰਹੇ ਹਾਂ ਡਿਊਟੀ ਤੇ। ਗੁਰਨਿਵਾਜ਼ ਆਉਣ ਨਹੀਂ ਦਿੰਦਾ, ਰੋਂਦਾ ਸੀ, ਕਹਿੰਦਾ ਮੈਂ ਵੀ ਜਾਣਾ ਨਾਲ। ਉਹ ਖਹਿੜੇ ਪੈ ਜਾਂਦਾ ਨਾ ਫਿਰ ਜਦੋਂ ਗੱਡੀ 'ਚ ਬਹਾ ਲਈਦਾ, ਫਿਰ ਕਹਿੰਦਾ ਮੈਂ ਵੀ ਜਾਣਾ ਹੀ ਆ ਨਾਲ। ਠੀਕ ਆ, ਹੁਣ ਅੱਗੇ ਨਾਲੋਂ ਬੁਖਾਰ ਦਾ ਕਾਫੀ ਫਰਕ ਪੈ ਗਿਆ ਏ। ਬਾਬਾ ਸੁੱਖ ਰੱਖੇ। ਸੁੱਤੇ ਨਹੀਂ, 2-3 ਦਿਨ ਹੋ ਗਏ ਆ, ਬੁਖਾਰ ਚੜ੍ਹਦਾ ਰਿਹਾ, ਰੋਂਦਾ ਰਹਿੰਦਾ ਸੀ ਰਾਤ ਨੂੰ। ਪਰ ਅਜੇ ਨਾਲੇ ਨਾ ਛੋਟਾ ਏ, ਨਾਲੇ ਦੰਦੀਆਂ ਕੱਢ ਰਿਹਾ, ਤਾਂ ਕਰਕੇ। ਚਲੋ, ਬਣੇ ਰਹੋ ਵਲੌਗ ਦੇ ਨਾਲ।
ਅੱਜ ਰਹੂਗਾ ਘਰੇ, ਅਸੀਂ ਚੱਲੇ ਆਂ ਦੋਵੇਂ ਜਣੇ ਤੇ ਮਿਲਦੇ ਤੁਹਾਨੂੰ ਅੰਮ੍ਰਿਤਸਰ ਜਾ ਕੇ। ਨਿਵਾਜ਼, ਆ ਲੈ ਅੰਮੀ। ਨਿਵਾਜ਼, ਨਾਜ। ਹਾਂ, ਬਾਏ। ਲਓ ਵੀ ਮਿੱਤਰੋ, ਅਸੀਂ ਪਹੁੰਚ ਗਏ ਅੰਮ੍ਰਿਤਸਰ ਮਾਮਿਆਂ ਕੋਲ ਤੇ ਅਰਸ਼ ਸਾਨੂੰ ਮਿਲ ਪਿਆ। ਹੁਣ ਅਰਸ਼ ਨੂੰ ਬਹਾ ਲਿਆ ਅਸੀਂ ਗੱਡੀ 'ਚ ਨਾਲ। ਅਰਸ਼।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅਰਸ਼ ਦਾ ਵੀ ਸੰਘ ਬੈਠਾ ਵਿਚਾਰੇ ਦਾ, ਕੋਲਡ ਡਰਿੰਕ ਪੀਂਦਾ ਰਹਿੰਦਾ। ਹੋਰ ਫਿਰ?
ਅੰਬ ਖਾਣੋਂ ਤੇ ਹਟਦਾ ਨਹੀਂ, ਕਹਿੰਦਾ ਮੈਂਗੋ ਖਾਣੇ ਆ ਮੈਂ।
ਅੰਬ ਬੜੇ ਖਾਂਦਾ ਉਦੋਂ, ਤੇ ਤੁਹਾਨੂੰ ਪਤਾ ਗਰਮੀ 'ਚ ਅੰਬ ਫਿਰ ਮਾੜੇ ਆ।
ਉੱਪਰ ਦੀ ਪੀ ਲੈਂਦਾ ਕੋਲਡ ਡਰਿੰਕ।
ਤੇ ਆਹ ਮਾਮਾ ਵੀ ਜਾਣ ਡਿਆ ਜੀ। ਮਾਮਾ, ਗਾਂਹ ਪਛਾਂਹ ਕਰ ਲਾ।
ਲਓ ਜੀ, ਨਵੇਂ ਪਲਾਟ ਦੀ ਇੱਟ ਵੇਖਣ ਆਏ ਆ। ਡਿਆ ਮਿਸਤਰੀ ਸਾਡਾ ਖੜਕਾ ਖੜਕਾ ਵੇਖਣ, ਹੈਂ? ਸਹੀ ਨਹੀਂ ਏ। ਉਧਰ ਵੇਖ ਤੂੰ।
ਆਹ ਦੜਾ ਈ, ਆਹ ਈ ਦੜਾ।
ਅੱਛਾ, ਸਾਡੀ ਦੜਾ ਏ। ਤੈਨੂੰ ਵਾਹਵਾ ਪਛਾਣ ਆ, ਮੈਨੂੰ ਤੇ ਪਛਾਣ ਨਹੀਂ ਆ।
ਵੇਖ ਲੈਂਦੇ ਆ। ਉਹ ਕਹਿੰਦੇ ਆ, ਉਹ ਪਤਾ ਕੀ ਆਂਹਦਾ ਏ? ਉਹ ਆਂਹਦਾ ਇੱਧਰ ਇੱਟ ਸਾਰੀ ਸਹੀ ਆ, ਇੱਧਰਲੀ ਸਾਈਡ ਆ। ਝਾਤੀ ਮਾਰ ਲੈਂਦੇ ਆ ਆਪਾਂ। ਆਹ ਈ ਅੱਵਲ ਸਹੀ ਇੱਟ ਆ। ਉਹ ਆਂਹਦਾ ਮਗਰਲੇ ਬੰਨੇ ਇੱਟਾਂ ਸਹੀ ਆ, ਬਾਕੀ ਉਹਨਾਂ ਨੂੰ ਪੁੱਛ ਲੈਂਦੇ ਇੱਕ ਵਾਰੀ। ਜਦੋਂ ਆ ਈ ਭੱਠੇ ਤੇ ਗਏ ਆ ਤੇ ਫੇਰ ਇੱਟਾਂ ਤੇ ਆਪੇ ਸਹੀ ਹੋਣਗੀਆਂ। ਕਿੱਦਾਂ? ਉਹ ਇੱਟਾਂ ਉਹ ਵੇਖਣ ਡਿਆ, ਉਹ ਕਹਿਣ ਡਿਆ ਨਾ, ਦੂਰੋਂ ਈ ਪਤਾ ਲੱਗਣ ਡਿਆ ਇੱਟਾਂ ਦਾ। ਉਹ ਕਹਿਣ ਡੇ, ਉਹ ਆਂਹਦੇ ਮਗਰਲੇ ਬੰਨੇ ਸਹੀ ਇੱਟ, ਉਹ ਉੱਤੇ ਬੰਦੇ ਚੜ੍ਹੇ ਸੀ ਉੱਪਰ ਸ਼ੈੱਡ ਤੇ।
ਲਓ ਵੀ ਮਿੱਤਰੋ, ਹੁਣ ਆਪਾਂ ਆ ਗਏ ਆਂ ਵਿਹਲੇ, ਜਾ ਰਹੇ ਆਂ ਘਰ। ਇਹ ਸੀ ਆਪਣਾ ਅੱਜ ਦਾ ਵਲੌਗ। ਜੇਕਰ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਨਾਲ ਲੱਗਦਾ ਬੈਲ ਆਈਕਨ ਦਾ ਬਟਨ ਆਲ ਤੇ ਸਿਲੈਕਟ ਕਰ ਲਿਓ, ਤਾਂ ਜੋ ਤੁਹਾਨੂੰ ਆਪਣੀ ਵਲੌਗ ਦੀ ਅਪਡੇਟ ਮਿਲ ਸਕੇ। ਧੰਨਵਾਦ ਜੀ।